ਤੇ ਜਦੋਂ ਚਾਲੂ ਕਰਨਾ ਹੋਇਆ ਦੱਸ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੇਮ ਸਿੰਘ ਫੌਜੀ। ਸਾਥੀਓ, ਪਹਿਲਾਂ ਵੀ ਸਾਰਾ ਕਈ ਜਗ੍ਹਾ ਤੇ ਮੈਂ ਲਾਈਵ ਵੀ ਹੁੰਦਾ ਰਹਿੰਦਾ ਤੇ ਨਾਲ ਨਾਲ ਕਈ ਚੈਨਲਾਂ ਤੇ ਮੇਰੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਹੋਰ ਵੀ ਲੋਕ ਆਵਾਜ਼ ਟੀਵੀ ਜਾਂ ਹੋਰ ਤੇ ਇੰਟਰਵਿਊ ਵੀ ਹੋਈ ਹੈ ਜਾਂ ਉਸ ਤੋਂ ਪਹਿਲਾਂ ਹੀ ਵੀਡੀਓ ਆਈਆਂ, ਸੰਘਰਸ਼ਾਂ ਦੀਆਂ ਵੀ ਵੀਡੀਓ ਆਈਆਂ ਆਪਣੀਆਂ। ਤੇ ਮੇਰਾ ਸੰਘਰਸ਼ ਇਕੱਲਾ ਇਹ ਨਹੀਂ ਵੀ ਕਿਸੇ ਦੇ ਹੱਕਾਂ ਵਾਸਤੇ ਲੜਨਾ, ਆਹ ਜਿਹੜਾ ਸੰਘਰਸ਼ ਆ ਸਭ ਤੋਂ ਵੱਡਾ ਮੇਰਾ ਇਹ ਹੈ, ਉਹ ਤਾਂ ਕੁਦਰਤੀ ਉੱਥੇ ਸੰਘਰਸ਼ ਬਣ ਗਿਆ ਤੇ ਤਾਂ ਕਰਕੇ ਲੜਿਆ। ਸਭ ਤੋਂ ਵੱਡਾ ਸੰਘਰਸ਼ ਮੇਰਾ ਜ਼ਿੰਦਗੀ ਦਾ ਮਕਸਦ ਹੈ, ਆਹ ਬੱਚੇ ਬੈਠੇ ਆ, ਆਹ ਛੋਟੇ ਛੋਟੇ ਬੱਚੇ ਆ ਰਹੇ ਆ, ਹੋਰ ਵੀ ਕਈ ਅਜੇ ਅੱਜ ਆਏ ਨਹੀਂ, ਇੱਕ ਦੋ ਬਿਮਾਰ ਹੈ। ਪਰ ਮਕਸਦ ਮੇਰਾ ਇਹ ਹੈ ਕਿ ਜਿਹੜੇ ਬੱਚੇ ਅੱਜ ਸਾਡੇ ਪਨੀਰੀ, ਕਿਉਂਕਿ ਜਦੋਂ ਪਨੀਰੀ ਪੱਕ ਜਾਣਾ ਝੋਨੇ ਦੀ, ਉਦੋਂ ਬਾਅਦ ਫਿਰ ਝਾੜ ਨਹੀਂ ਦਿੰਦੀ ਉਹ। ਜਦੋਂ ਨੌਜਵਾਨ ਹੋ ਜਾਂਦਾ ਬੰਦਾ ਤੇ ਉਦੋਂ ਬਾਅਦ ਉਹ ਉਹਦੇ ਖਿਆਲ ਜਿਹੜੇ ਆ ਉਹ ਐਟੋਮੈਟਿਕ ਉਮਰ ਦੇ ਹਿਸਾਬ ਨਾਲ ਬਦਲਣੇ ਸ਼ੁਰੂ ਹੋ ਜਾਂਦੇ ਆ। ਫਿਰ ਉਹਨੂੰ ਕਨਵਰਟ ਕਰਨਾ ਸਿੱਖੀ ਵਾਲੇ ਪਾਸੇ ਹੁਣ ਮੁਸ਼ਕਲ ਬਹੁਤ ਆ ਕਲਯੁੱਗ ਦੇ ਹਿਸਾਬ ਨਾਲ। ਇਸ ਕਰਕੇ ਆਹ ਜਿਹੜੀ ਪਨੀਰੀ ਹੈ ਇਹ ਹੁਣੇ ਹੀ ਸਾਂਭ ਲਈਏ। ਇਸੇ ਤਰ੍ਹਾਂ ਮੈਂ ਇਸ ਤੋਂ ਪਹਿਲਾਂ ਵੀ ਇੱਕ ਕਲਾਸ ਚਲਾਈ ਸੀਗੀ, ਜਿਹੜੀ ਕਲਾਸ ਮੇਰੀ ਤਕਰੀਬਨ ਢਾਈ ਤਿੰਨ ਸਾਲਾਂ ਦੇ ਵਿੱਚ ਅਸੀਂ ਗੱਤਕਾ ਵੀ ਚਲਾਇਆ ਸੀ, ਗੁਰਬਾਣੀ ਸਾਰਾ, ਉਹਦੇ ਵਿੱਚ ਅਸੀਂ ਨੈਸ਼ਨਲ ਤੱਕ ਮੈਡਲ ਜਿੱਤੇ ਵੇ ਆ। ਤਕਰੀਬਨ ਸਾਰੇ ਬੱਚੇ ਮੇਰੇ ਉਹ 'ਚ ਨੈਸ਼ਨਲ ਜੇਤੂ ਆ, ਸਾਰੇ ਗੱਤਕਾ ਟੀਮਾਂ ਨੂੰ ਵੀ ਪਤਾ ਇਹ ਚੀਜ਼ ਦਾ। ਸੋ ਅਸੀਂ ਕੀ ਕਰਦੇ ਹਾਂ ਇੱਥੇ? ਕੁਛ ਨਹੀਂ ਕਰਦੇ, ਆਹ ਬੱਚਿਆਂ ਤੇ ਪਿਆਰ ਵੰਡਦੇ ਆ ਇਕੱਲੀਆਂ, ਕਿਉਂਕਿ ਟੋਫੀਆਂ ਤਾਂ ਇਹਨਾਂ ਨੂੰ ਘਰੋਂ ਹੀ ਮਿਲ ਜਾਂਦੀਆਂ, ਪੰਜ ਰੁਪਈਆਂ ਦੀਆਂ ਟੋਫੀਆਂ ਜਿੰਨੇ ਮਰਜ਼ੀ ਲੈ ਲਾ, ਸਾਰੇ ਬੱਚੇ ਪੰਜ ਰੁਪਈਏ ਦਾ ਘਰੋਂ ਦੇ ਹੀ ਦਿੰਦਾ ਮਾਂ ਪਿਓ। ਪਰ ਅਸੀਂ ਕੀ ਹੈ, ਟੋਫੀਆਂ ਦੇ ਰੂਪ ਛੋਟਾ ਛੋਟਾ ਪਿਆਰ ਦਿੰਦੇ ਆ ਇਹਨਾਂ ਨੂੰ। ਉਸ ਤੋਂ ਬਾਅਦ ਹੋਰ ਵੀ ਕੋਈ ਮਹੀਨੇ ਦੋ ਮਹੀਨਿਆਂ ਬਾਅਦ ਕੋਈ ਕਾਪੀਆਂ, ਪੈਨ, ਪੈਨਸਲਾਂ, ਸਿਰਫ ਉਹ ਪਿਆਰ ਦਿੰਦੇ ਆ। ਐ ਨਹੀਂ ਵੀ ਇਹਨਾਂ ਨੂੰ ਲੋੜ ਹੈ, ਕਾਪੀ ਘਰੋਂ ਵੀ ਲੈ ਲੈਂਦਾ ਬੱਚਾ, ਪਰ ਪਿਆਰ ਦੇ ਤੌਰ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਅਸੀਂ ਰਾਈਫਲ ਦਾ ਨਿਸ਼ਾਨਾ, ਤੀਰ ਕਮਾਨ, ਗੱਤਕਾ, ਪਿਸਟਲ ਦਾ ਨਿਸ਼ਾਨਾ, ਹੋਰ ਵੀ ਗੇਮਾਂ ਅਸੀਂ ਸ਼ੁਰੂ ਕਰਨ ਵਾਲੇ ਆ, ਤਕਰੀਬਨ ਅਗਲੇ ਮਹੀਨੇ ਤੋਂ ਪਹਿਲਾਂ ਪਹਿਲਾਂ ਕਰ ਦੇਣੀ ਹੈ। ਸੋ ਇਹ ਗੁਰੂ ਘਰ ਹੈ, ਇੱਥੇ ਮੈਂ ਕਲਾਸ ਚਲਾ ਰਿਹਾ। ਵੈਸੇ ਮੈਂ ਇਹ ਕਲਾਸ ਘਰੇ ਹੀ ਚਲਾਉਣਾ ਹੁੰਦਾ, ਕਿਉਂਕਿ ਗੁਰੂ ਘਰਾਂ 'ਚ ਥੋੜ੍ਹਾ ਜਿਹਾ ਅੱਜ ਕੱਲ੍ਹ ਮਾਹੌਲ ਸਾਰੇ ਪਿੰਡਾਂ 'ਚ ਹੀ ਪਤਾ ਹੈ ਵੀ ਗੁਰੂ ਘਰਾਂ 'ਚੋਂ ਤਕਰੀਬਨ ਮਨ੍ਹਾ ਕਰਦੇ ਆ। ਹੋ ਸਕਦਾ ਕੱਲ੍ਹ ਤੱਕ ਇੱਥੋਂ ਅਸੀਂ ਚੱਕ ਕੇ ਗੁਟਕੇ ਸਾਹਿਬ ਲੈ ਵੀ ਜਾਈਏ, ਕਈ ਗੱਲਾਂ ਬਾਤਾਂ ਕਰਨ ਵਾਲੇ ਬੰਦੇ ਕਰਦੇ ਆ। ਸੋ ਗੁਰੂ ਘਰ ਤੋਂ ਬਿਨਾਂ ਵੀ ਘਰ ਆਪਣੇ ਕੋਲੇ ਜਿਹੜਾ ਹੈਗਾ ਉਹ ਵੀ ਗੁਰੂ ਦਾ ਘਰ ਹੈ। ਉੱਥੇ ਕੱਲ੍ਹ ਤੋਂ ਅਸੀਂ ਹੋ ਸਕਦਾ ਜਾਂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਉੱਥੇ ਕਲਾਸ ਚਲਾਈਏ ਜਾਂ ਜਿੱਥੇ ਵੀ ਚਲਾਈਏ, ਪਰ ਇਹ ਕਲਾਸ ਇੱਦਾਂ ਹੀ ਚੱਲਦੀ ਰਹੂਗੀ।
ਇਹ ਫੁਲਵਾੜੀ ਨੂੰ ਮੇਰਾ ਮਕਸਦ ਆ ਹਰਾ ਭਰਾ ਕਰਨਾ। ਤੁਸੀਂ ਵੀ ਬਾਈ ਜਿੱਥੋਂ ਤੱਕ ਸੁਣਦੇ ਆ, ਗੁਰੂ ਘਰਾਂ ਵਾਲੇ ਬੰਦੇ ਜਿਹੜੇ ਵੀ ਪ੍ਰਬੰਧਕ ਆ ਜਾਂ ਹੋਰ ਗੁਰਸਿੱਖ ਆ, ਇਕੱਠੇ ਹੋ ਇਕੱਠੇ ਹੋ ਕੇ ਇੱਕ ਜਗ੍ਹਾ ਨਿਰਧਾਰਤ ਕਰੋ। ਉੱਥੇ ਤੁਸੀਂ ਗੁਰਮਤਿ ਦੀ ਸਿੱਖਿਆ, ਪਹਿਲਾਂ ਬਾਣੀ ਜ਼ਰੂਰੀ ਹੈ। ਪੰਜ ਬਾਣੀਆਂ ਦਾ ਨਿਤਨੇਮ, ਇਹਨਾਂ ਚੋਂ ਬੱਚੇ ਤਕਰੀਬਨ ਅਠਾਰਾਂ ਵੀਹ ਬੱਚੇ ਪੰਜ ਬਾਣੀਆਂ ਕਰਦੇ ਆ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦੀ ਸੰਥਿਆ ਤਕਰੀਬਨ ਅਠਾਰਾਂ ਉੱਨੀ ਜਣਿਆਂ ਦੀ ਹੋ ਗਈ। ਬਾਕੀ ਆ ਜਪਜੀ ਸਾਹਿਬ ਜਾਂ ਹੋਰ ਪਾਠ ਪਾ ਸਿੱਖ ਰਹੇ ਆ। ਸਭ ਤੋਂ ਪਹਿਲਾਂ ਇਹਨਾਂ ਨੂੰ ਬਾਣੀ ਦੀ ਸੰਥਿਆ ਦੇਣੀ ਹੈ, ਉਸ ਤੋਂ ਬਾਅਦ ਫਿਰ ਗੇਮਾਂ ਸ਼ੁਰੂ ਕਰ ਦੇਣੀਆਂ ਸੀ। ਗੇਮਾਂ ਵੀ ਉਹ ਕਰਨੀਆਂ ਜਿਹੜੀਆਂ ਨੈਸ਼ਨਲ ਇੰਟਰਨੈਸ਼ਨਲ ਜਾਣ। ਪਿਸਟਲ ਦਾ ਨਿਸ਼ਾਨਾ ਲਾ ਕੇ ਬੰਦਾ ਆਵੇ, ਜੇ ਇੰਟਰਨੈਸ਼ਨਲ ਜਾਂਦਾ ਤਾਂ ਉਹਨੂੰ ਜੌਬ ਵੀ ਆਟੋਮੈਟਿਕ ਗੌਰਮੈਂਟ ਆਪੇ ਸੱਦ ਕੇ ਦੇਵੇ ਵੀ ਆ ਜਾ, ਤੈਨੂੰ ਨੌਕਰੀ ਦਿੰਦੇ। ਇਸ ਕਰਕੇ ਐਸੇ ਕੰਮ ਪਿੰਡੋਂ ਪਿੰਡੀ ਆਪਦੇ ਸ਼ੁਰੂ ਕਰੋ ਭਰਾਵੋ, ਤਾਂ ਕਿ ਆਪਾਂ ਆਪਣੀ ਪਨੀਰੀ ਨੂੰ ਪੱਕਣ ਤੋਂ ਪਹਿਲਾਂ ਪਹਿਲਾਂ ਗੁਰੂ ਦੇ ਖੇਤ ਦੇ ਵਿੱਚ ਲਾ ਦਈਏ, ਤਾਂ ਕਿ ਇਹ ਖੇਤ ਆਪਣਾ ਹਰਾ ਭਰਾ ਹੋ ਜੇ। ਜਿੱਦੇ ਗੁਰੂ ਵਾਲਾ ਇਹ ਖੇਤ ਕਾਫੀ ਸੁੱਕ ਚੁੱਕਿਆ, ਆਪਾਂ ਹਰਾ ਭਰਾ ਕਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਆਪਣੇ ਸਿੱਖ ਪੰਥ ਦੀ ਤੇ ਪੂਰੇ ਦੇਸ਼ ਦੀ ਇਸ ਦੇ ਵਿੱਚ ਹੀ ਭਲਾਈ ਹੈ, ਸਿੱਖ ਪੰਥ ਦੀ ਵੀ ਤੇ ਦੇਸ਼ ਦੀ ਵੀ, ਕਿਉਂਕਿ ਇਹਨਾਂ ਬੱਚਿਆਂ ਨੇ ਦੇਸ਼ ਦੀ ਰੱਖਿਆ ਕਰਨੀ ਹੈ, ਇਹਨਾਂ ਨੇ ਪੰਥ ਦੀ ਰੱਖਿਆ ਕਰਨੀ ਹੈ। ਸਾਰਿਆਂ ਨੂੰ ਮੈਂ ਇਹ ਜਿਹੜੀ ਬੇਨਤੀ ਕੀਤੀ ਹੈ ਹੱਥ ਜੋੜ ਕੇ, ਉਹ ਪ੍ਰਵਾਨ ਕਰਿਓ ਜੀ। ਹੁਣ ਮੈਂ ਹੋਰ ਵੀ ਅੱਗੇ ਤੋਂ ਜੋ ਵੀ ਕੋਸ਼ਿਸ਼ ਕਰੂੰਗਾ ਵੀਡੀਓ ਪਾਉਣ ਦੀ, ਬੇਨਤੀਆਂ ਵੀ ਕਰਨ ਦੀ, ਵੱਖੋ ਵੱਖਰੇ ਤਰੀਕੇ ਨਾਲ ਢੰਗ ਨਾਲ ਮੇਰੀਆਂ ਬੇਨਤੀਆਂ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।